A B P Sanjha, ਤੁਹਾਨੂੰ ਰੱਖੇ ਅੱਗੇ।
ਦਿੱਲੀ 'ਚ ਕਾਂਗਰਸ ਪ੍ਰਧਾਨ ਪ੍ਰਤਾਪ ਸਿੰਘ ਬਾਜਵਾ ਤੇ ਹਮਲਾ ਕਰਨ ਤੋਂ ਬਾਅਦ ਅੱਜ ਕਾਂਗਰਸ ਦੇ ਸੀਨੀਅਰ ਲੀਡਰ ਕੈਪਟਨ ਅਮਰਿੰਦਰ ਸਿੰਘ ਪੰਜਾਬ ਦੇ ਸਾਰੇ ਕਾਂਗਰਸੀਆਂ ਨੂੰ ਲੰਚ ਦੇ ਰਹੇ ਨੇ। ਇਸ ਲੰਚ 'ਚ ਐਮਐਲਏ, ਐਮਪੀ ਅਤੇ ਪੰਜਾਬ ਦੇ ਤਮਾਮ ਕਾਂਗਰਸੀ ਲੀਡਰ ਸ਼ਾਮਲ ਹੋਏ ਨੇ। ਲਗਭਗ Majha, Malwa, Doaba ਦੇ ਸਾਰੇ ਹੀ ਲੀਡਰ ਇਸ ਲੰਚ 'ਚ ਸ਼ਾਮਲ ਹੋਏ ਨੇ। ਪਹਿਲਾਂ ਮੰਨਿਆ ਜਾ ਰਿਹਾ ਸੀ ਕਿ ਬਾਜਵਾ ਧੜੇ ਨਾਲ ਜੁੜੇ ਹੋਏ ਲੀਡਰ ਨੇ ਜਿਹੜੇ ਨਹੀਂ ਆਉਣਗੇ, ਪਰ ਬਾਜਵਾ ਧੜੇ ਨਾਲ ਜੁੜੇ ਹੋਏ ਤਮਾਮ ਲੀਡਰ ਵੀ ਇਸ ਲੰਚ ਦੇ ਅੰਦਰ ਪਹੁੰਚੇ ਨੇ। ਜੋ ਕੈਪਟਨ ਅਮਰਿੰਦਰ ਸਿੰਘ ਤੋਂ ਦੂਰ ਰਹੇ, ਹਰਮਿੰਦਰ ਸਿੰਘ ਗਿੱਲ ਵਰਗੇ, ਬਲਬੀਰ ਸਿੰਘ ਸਿੱਧੂ ਵਰਗੇ ਲੋਕ ਜੋ ਪਿਛਲੇ ਦੌਰ 'ਚ ਕੈਪਟਨ ਅਮਰਿੰਦਰ ਸਿੰਘ ਤੋਂ ਦੂਰ ਹੋਏ ਸਨ, ਉਹ ਵੀ ਮੋਤੀ ਮਹਿਲ ਪਹੁੰਚੇ ਨੇ। ਮੋਤੀ ਮਹਿਲ ਦੇ ਅੰਦਰ ਅੱਜ ਪੰਜਾਬ ਕਾਂਗਰਸ ਦੀ ਅਗਲੀ ਰਣਨੀਤੀ ਤਿਆਰ ਹੋਏਗੀ। ਕੈਪਟਨ ਵਰਸਸ ਬਾਜਵਾ ਜੋ ਲੜਾਈ ਆ, ਉਹ ਹੋਰ ਅੱਗੇ ਵਧੇਗੀ ਔਰ ਕੈਪਟਨ ਅਮਰਿੰਦਰ ਸਿੰਘ ਅੱਜ ਇਸੇ ਮੋਤੀ ਮਹਿਲ 'ਚੋਂ ਇੱਕ ਨਵਾਂ ਪ੍ਰੋਗਰਾਮ ਕਾਂਗਰਸੀਆਂ ਨੂੰ ਦੇਣਗੇ, ਜਿਸ ਦੇ ਆਸਰੇ ਪ੍ਰਤਾਪ ਸਿੰਘ ਬਾਜਵਾ ਨੂੰ ਕਿਵੇਂ ਕਾਂਗਰਸ ਤੋਂ ਸਾਈਡਲਾਈਨ ਕੀਤਾ ਜਾਵੇ, ਪ੍ਰਤਾਪ ਸਿੰਘ ਬਾਜਵਾ ਦੇ ਧੜੇ ਨੂੰ ਕਿਵੇਂ ਸਾਈਡਲਾਈਨ ਕੀਤਾ ਜਾਵੇ, ਇਹਦੀ ਕੋਸ਼ਿਸ਼ ਹੋਏਗੀ। ਔਰ ਖਾਸ ਤੌਰ ਦੇ ਉੱਤੇ ਕਿ ਕਿਸ ਤਰ੍ਹਾਂ ਕੈਪਟਨ ਅਮਰਿੰਦਰ ਸਿੰਘ ਹੀ ਇੱਕ ਵੱਡੇ ਕਾਂਗਰਸ ਦੇ ਲੀਡਰ ਬਣਨ ਔਰ ਅਕਾਲੀ ਬੀਜੇਪੀ ਨੂੰ ਇੱਕ ਟੱਕਰ ਦੇਣ। ਨਸ਼ਿਆਂ ਦੇ ਮਾਮਲੇ ਦੇ ਉੱਤੇ ਮੰਨਿਆ ਜਾ ਰਿਹਾ ਕਿ ਇੱਕ ਵੱਡਾ ਪ੍ਰੋਗਰਾਮ ਨਸ਼ਿਆਂ ਦੇ ਖਿਲਾਫ ਦਿੱਤਾ ਜਾ ਸਕਦਾ। ਹਾਲਾਂਕਿ ਅੱਜ ਤੱਕ ਕੈਪਟਨ ਅਮਰਿੰਦਰ ਸਿੰਘ ਨੇ ਬਿਕਰਮ ਸਿੰਘ ਮਜੀਠੀਆ ਦਾ ਅਸਤੀਫਾ ਨਹੀਂ ਮੰਗਿਆ। ਕਾਂਗਰਸ ਦੇ ਤਮਾਮ ਵੱਡੇ ਲੀਡਰਾਂ ਨੇ ਕਿਹਾ ਕਿ ਬਿਕਰਮ ਮਜੀਠੀਆ ਦਾ ਅਸਤੀਫਾ ਹੋਣਾ ਚਾਹੀਦਾ, ਪਰ ਕੈਪਟਨ ਅਮਰਿੰਦਰ ਸਿੰਘ ਨੇ ਅੱਜ ਤੱਕ ਨਹੀਂ ਕਿਹਾ ਕਿ ਮਜੀਠੀਆ ਦਾ ਰਿਜ਼ਾਈਨ ਹੋਣਾ ਚਾਹੀਦਾ। ਅੱਜ ਇਸ ਮੋਤੀ ਮਹਿਲ ਚੋਂ ਇੱਕ ਨਵਾਂ ਪ੍ਰੋਗਰਾਮ ਕੈਪਟਨ ਅਮਰਿੰਦਰ ਸਿੰਘ ਦੇਣਗੇ, ਜਿਸ ਤੋਂ ਬਾਅਦ ਪੰਜਾਬ ਕਾਂਗਰਸ ਦੀ ਰਣਨੀਤੀ ਤੇ ਰਾਜਨੀਤੀ ਬਦਲੇਗੀ ਔਰ ਖਾਸ ਤੌਰ ਦੇ ਉੱਤੇ ਪੰਜਾਬ ਕਾਂਗਰਸ ਦੀ ਧੜੇਬੰਦੀ ਵੀ ਵਧੇਗੀ।
A B P Sanjha, ਤੁਹਾਨੂੰ ਰੱਖੇ ਅੱਗੇ।